ਕੀ ਹਾਲ ਚਾਲ ਆ ਦੋਸਤੋ? ਸਵਾਗਤ ਹੈ ਤੁਹਾਡਾ ਆਪਣੇ ਚੈਨਲ Love car world ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚ ਚੁੱਕੇ ਹਾਂ। ਜੇਕਰ ਤੁਸੀਂ ਵੀ ਆਪਣੀ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਦੀ ਐਡ ਲਵਾਉਣੀ ਹੋਵੇ ਤਾਂ ਆਪਣੇ ਨੰਬਰ ਤੇ 5 ਤੋਂ 7 ਫੋਟੋਆਂ ਭੇਜ ਕੇ ਆਪਣੀ ਮਸ਼ੀਨਰੀ ਦੀ ਐਡ ਲਵਾ ਸਕਦੇ ਹੋ। ਚਿੱਟੇ ਅੱਖਰਾਂ ਦੇ ਵਿੱਚ ਆਪਣਾ ਨੰਬਰ ਦਿੱਤਾ ਹੈ 84373 00517। ਇਹ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5 ਤੋਂ 7 ਫੋਟੋਆਂ ਭੇਜ ਕੇ YouTube ਦੇ ਉੱਤੇ ਬਿਲਕੁਲ ਫ੍ਰੀ ਦੇ ਵਿੱਚ ਆਪਣੀ ਐਡ ਲਵਾ ਸਕਦੇ ਹੋ। ਇਸ ਦੇ ਲਈ ਆਪਾਂ ਕੋਈ ਵੀ ਰੁਪਈਆ ਨਹੀਂ ਲੈਂਦੇ, ਫ੍ਰੀ ਦੇ ਵਿੱਚ ਤੁਹਾਡੀ ਐਡ YouTube channel ਤੇ ਲਗਾ ਦਿੱਤੀ ਜਾਵੇਗੀ। ਤਾਂ ਅੱਜ ਆਪਾਂ ਗੱਲ ਕਰੀਏ ਪਹਿਲੀ ਗੱਡੀ ਦੀ। ਪਹਿਲੀ ਗੱਡੀ ਆਪਾਂ ਤੁਹਾਡੇ ਲਈ ਮਰੂਤੀ ਸੁਜ਼ੂਕੀ ਵਾਲਿਆਂ ਦੀ ਆਰਟੀਕਾ ਲੈ ਕੇ ਪਹੁੰਚ ਚੁੱਕੇ ਹਾਂ। ਇਹ 2012 ਮਾਡਲ ਹੈ, ਪੂਰੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਇਹਦੇ ਵਿੱਚ LED ਲੱਗੀ ਹੋਈ ਹੈ, ਬੈਕ ਕੈਮਰਾ ਲੱਗਿਆ ਹੋਇਆ ਹੈਗਾ, ਇੰਜਨ ਗੇਅਰ ਦੀ, ਬਾਡੀ ਲਾਈਨ ਦੀ ਪੂਰੀ ਫੁੱਲ ਗਾਰੰਟੀ ਹੈ ਗੱਡੀ ਦੀ। ਮਾਲਕਾਂ ਦਾ ਏਰੀਆ ਹੈਗਾ ਰਾਏਕੋਟ। ਤੁਸੀਂ ਉੱਥੇ ਜਾ ਕੇ ਗੱਡੀ ਨੂੰ ਚਲਾ ਕੇ, ਟੈਸਟ ਡਰਾਈਵ ਲੈ ਕੇ ਚੈੱਕ ਕਰ ਸਕਦੇ ਹੋ। ਜੇਕਰ ਤੁਹਾਡੇ ਗੱਡੀ ਫਿੱਟ ਆਉਂਦੀ ਹੈ ਤਾਂ ਮੌਕੇ ਤੇ ਰੇਟ ਹੋ ਜਾਵੇਗਾ। ਰੇਟ ਇਸ ਦਾ 3.5 ਲੱਖ ਰੁਪਈਆ, 3,50,000 ਰੁਪਈਆ ਇਸ ਦੀ ਕੀਮਤ ਰੱਖੀ ਹੋਈ ਹੈ। ਤੁਸੀਂ ਜਾ ਕੇ ਟੈਸਟ ਡਰਾਈਵ ਲੈ ਕੇ, ਮਾਲਕਾਂ ਨਾਲ ਗੱਲਬਾਤ ਕਰਕੇ ਉੱਥੇ ਬਹਿ ਕੇ ਰੇਟ ਮੁਕਾ ਸਕਦੇ ਹੋ। ਅਤੇ ਦੂਜੀ ਗੱਡੀ ਆਪਾਂ ਤੁਹਾਡੇ ਲਈ ਲੈ ਕੇ ਆਏ ਆਲਟੋ। ਆਲਟੋ 2007 ਮਾਡਲ ਹੈ ਇਹ, 27 ਤੱਕ ਗੱਡੀ ਦੀ ਪਾਸਿੰਗ ਹੈ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ ਇਹ। ਇਹ ਏਰੀਆ ਰਾਏਕੋਟ ਦੇ ਵਿੱਚ ਖੜ੍ਹੀ ਹੈ। ਜੇਕਰ ਤੁਸੀਂ ਇਹ ਗੱਡੀ ਜਾ ਕੇ ਦੇਖਣੀ ਹੋਵੇ ਤਾਂ ਰਾਏਕੋਟ ਜਾ ਕੇ ਦੇਖ ਸਕਦੇ ਹੋ। ਮਾਲਕਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਗੱਡੀ ਦੀ ਜਾਣਕਾਰੀ ਲੈ ਸਕਦੇ ਹੋ। ਅਤੇ ਇਹ 2007 ਮਾਡਲ ਹੈ, 27 ਤੱਕ ਗੱਡੀ ਦੀ ਪਾਸਿੰਗ ਹੈ। ਜਿਹਨੇ ਲੈਣੀ ਹੋਵੇ ਮਾਲਕਾਂ ਨਾਲ ਸੰਪਰਕ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਧੰਨਵਾਦ।